ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetan kashyap ਤੇ ਇੱਕ ਵਾਰ ਅ, ਮੁੜ ਤੋਂ ਤੁਹਾਡੀ ਕਚਹਿਰੀ ਦੇ ਵਿੱਚ ਰੂਬਰੂ ਹੋਇਆ। ਦੋਸਤੋ, ਤੁਹਾਨੂੰ ਪਤਾ ਹੋਵੇਗਾ ਕਿ ਬੀਤੇ ਦਿਨੀ ਮੇਰੇ ਵੱਲੋਂ ਤੇ ਮੇਰੇ ਸੀਨੀਅਰ ਪੱਤਰਕਾਰ deepak aghnihotri ਵੱਲੋਂ ਇੱਕ ਖੁਲਾਸਾ ਕੀਤਾ ਗਿਆ ਸੀ ਕਿ ਕਲੋਨੀ ਮਾਲਕਾਂ ਵੱਲੋਂ ਇੱਕ ਆਪਣੇ ਕਲੋਨੀ 'ਚ ਹੀ ਕੰਮ ਕਰਦੇ ਇੱਕ ਵਿਅਕਤੀ ਦਾ ਕਿਸ ਤਰ੍ਹਾਂ ਸ਼ੋਸ਼ਣ ਕੀਤਾ ਕਹਿ ਲਓ, ਜਾਂ ਕਿਵੇਂ ਜਦੋਂ ਉਹ ਵਫਾਦਾਰੀ ਦਿਖਾਉਂਦਾ ਤਾਂ ਉਹਨੂੰ ਕਿਵੇਂ ਬੇਵਫਾਈ ਮਿਲਦੀ ਹੈ, ਜਿਸ ਤੋਂ ਬਾਅਦ income tax ਵਿਭਾਗ ਵੱਲੋਂ ਉਸ ਨੂੰ ਲਗਭਗ ਕਰੋੜ ਅ, ਪੌਣੇ ਦੋ ਕਰੋੜ ਦੇ ਕਰੀਬ ਦਾ ਲਗਭਗ ਆਪਾਂ ਕਹਿ ਸਕਦੇ ਕਿ ਉਸ ਨੂੰ notice ਕੱਢਿਆ ਜਾਂਦਾ ਹੈ। ਤਾਂ ਉਸ ਵਕਤ ਅਦਾਰਾ HoshiarpurNews ਨੇ ਕਿਹਾ ਸੀ ਕਿ ਅਸੀਂ ਇਹ ਜਲਦ ਇਸ ਖਬਰ ਦਾ ਦੂਜਾ ਭਾਗ ਵੀ ਲੈ ਕੇ ਆਵਾਂਗੇ। ਤਾਂ ਅੱਜ ਇੱਕ ਵਾਰ ਮੁੜ ਤੋਂ ਮੈਂ ਤੇ ਮੇਰੇ ਸੀਨੀਅਰ ਪੱਤਰਕਾਰ deepak aghnihotri ਜੀ ਮੌਜੂਦ ਨੇ, ਗੱਲਬਾਤ ਕਰਦੇ ਇਸੇ ਵਿਸ਼ੇ ਤੇ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਮੁੜ ਤੋਂ ਜੀ।
ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ।
ਸਰ, ਦੂਸਰੇ ਪਾਰਟ ਦਾ ਅਸੀਂ ਵਾਅਦਾ ਕੀਤਾ ਸੀ ਆਮ ਲੋਕਾਂ ਦੇ ਨਾਲ, ਤਾਂ ਅੱਜ ਉਸ ਭਾਗ ਦੇ ਨਾਲ, ਉਸ ਖਬਰ ਦੇ ਨਾਲ ਜੁੜੇ ਹੋਏ ਦੂਸਰਾ ਭਾਗ ਅਸੀਂ ਲੈ ਕੇ ਹਾਜ਼ਰ ਹੋਏ ਹਾਂ। ਤਾਂ ਅੱਜ ਕੀ ਖੁਲਾਸੇ ਕਰਨ ਜਾ ਰਹੇ ਹਾਂ ਜੀ ਅਸੀਂ ਫਿਰ?
ਚੇਤਨ ਜੀ, ਉਸ ਦਿਨ ਵੀ ਆਪਾਂ ਗੱਲ ਕੀਤੀ ਸੀ, ਅੱਜ ਵੀ ਆਪਾਂ ਕਰਨ ਕਰਨ ਲੱਗੇ ਆ। ਦੇਖੋ, ਉਹ ਸੀਗਾ ਸਰਕਾਰ ਨੂੰ ਚੂਨਾ ਲਗਾਉਣ ਵਾਲਾ episode. ਅੱਜ ਦਾ ਜਿਹੜਾ episode ਹੈਗਾ, ਇਹਦੇ ਵਿੱਚ ਮਾਲ ਵਿਭਾਗ ਦੀ ਕਿੱਦਾਂ ਭੂਮਿਕਾ ਆਈ ਆ। ਪੁੱਡਾ ਐਕਟ ਤਕਰੀਬਨ ਸਾਰਿਆਂ ਨੂੰ ਪਤਾ ਹੈਗਾ, ਕਿਉਂਕਿ ਬਹੁਤੇ ਲੋਕਾਂ ਨੇ ਪੁੱਡਾ ਜਿਹੜੀ ਐਕਟ ਦੀਆਂ ਕਲੋ ਅਧੀਨ ਕਲੋਨੀਆਂ ਬਣਾਉਂਦੇ ਪਏ ਆ, ਉਹਨਾਂ 'ਚ ਕੁਆਟਰ ਵੀ, ਆਪਣੇ ਮਕਾਨ ਵੀ ਲੈ ਲਏ ਆ, ਪਲਾਟ ਵੀ ਲੈ ਲਏ ਆ, ਪਰ ਉਸ ਤੋਂ ਬਾਅਦ ਕਿੱਦਾਂ ਖੱਜਲ ਖਰਾਬ ਹੋਏ ਆ।
ਰੀਡ ਕੀਤਾ ਹੋਏਗਾ ਜੀ।
ਔਰ ਪੁੱਡਾ ਐਕਟ ਦੀਆਂ ਸ਼ਰਤਾਂ ਇੰਨੀਆਂ ਹੋਣ ਦੇ ਬਾਵਜੂਦ ਵੀ ਫੇਰ ਉਹ ਜਿਹੜੇ ਹੈਗਾ ਉੱਥੇ ਉਹਨਾਂ ਦੀਆਂ ਰਜਿਸਟਰੀਆਂ, ਜਦ ਕਿ ਇੱਕ ਪੰਨਾ ਵੀ ਲਿਖਿਆ ਨਹੀਂ ਜਾ ਸਕਦਾ। ਪਰ ਤੁਸੀਂ ਇਹ ਦੇਖ ਲਓ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੀ ਤਕਰੀਬਨ ਪੌਣੇ ਦੋ ਸੌ ਦੇ ਲਗਭਗ ਕਲੋਨੀਆਂ ਹੈ ਜਿਨ੍ਹਾਂ ਦੇ ਵਿੱਚ।
ਪਰ ਅ, ਦੀਪਕ ਜੀ, ਸਭ ਤੋਂ ਪਹਿਲਾਂ ਆਪਾਂ ਮਾਲ ਵਿਭਾਗ ਤੇ ਵੀ ਆਵਾਂਗੇ, ਪਰ ਮੈਨੂੰ ਇੱਕ ਗੱਲ ਹੋਰ ਵੀ ਪਤਾ ਲੱਗੀ ਹੈ ਕਿ ਹੁਣ ਜਿਹੜੇ ਉਸ ਕਲੋਨੀ ਦੇ ਜਿਹੜੇ ਬਾਸ਼ਿੰਦੇ ਨੇ, ਉਹਨਾਂ ਵੱਲੋਂ ਬਿਜਲੀ ਦੇ ਕਨੈਕਸ਼ਨ ਲੈਣ ਲਈ ਹੁਣ ਜਿਹੜੀਆਂ ਕਾਫੀ ਜ਼ਿਆਦਾ ਚਾਰਾਜੋਈਆਂ ਕੀਤੀਆਂ ਜਾ ਰਹੀਆਂ ਸੀ, ਤਾਂ ਹੁਣ ਚਾਰਾਜੋਈਆਂ ਜਿਹੜੀਆਂ ਉਹ ਚੋਰ ਮੋਰੀਆਂ ਤੱਕ ਪਹੁੰਚ ਗਈਆਂ ਸਰਕਾਰ ਦੇ ਇੱਕ ਐਲਾਨ ਤੋਂ ਬਾਅਦ। ਉਸ ਬਾਬਤ ਵੀ ਥੋੜ੍ਹਾ ਜਿਹਾ ਚਾਨਣਾ ਜਿਹੜਾ ਜ਼ਰੂਰ ਪਾ ਦਿਓ ਜੀ।
ਚੇਤਨ ਜੀ, ਜਿਹੜੀ ਦੇਖੋ ਹੁਣ ਕਲੋਨੀਆਂ, electricity ਆ, ਬਿਜਲੀ ਆ, ਪਾਣੀ ਆ, ਇਹ ਸਾਡੀ ਨਾ ਨੈਸੈਸਿਟੀ ਹੋ ਗਈ ਆ। ਇਸ ਤੋਂ ਬਗੈਰ ਜੀਵਨ ਜਿਹੜਾ ਹੈਗਾ ਸੰਭਵ, ਜਿਸ ਤਰ੍ਹਾਂ ਪਾਣੀ ਤੋਂ ਬਗੈਰ, ਹਵਾ ਪਾਣੀ ਧਰਤੀ ਤੋਂ ਬਗੈਰ ਨਹੀਂ ਸੰਭਵ ਹੈ, ਇਸ ਤਰ੍ਹਾਂ ਬਿਜਲੀ ਤੋਂ ਬਗੈਰ ਸੰਭਵ ਨਹੀਂ ਹੈ, ਕਿਉਂਕਿ ਹਰ ਚੀਜ਼, ਖਾਸ ਕਰ ਤੋਂ ਤੁਸੀਂ ਤਿੰਨ ਦਿਨ ਨਹਾਓ ਜਾਂ ਨਾ ਨਹਾਓ, ਪਰ ਤੁਹਾਡਾ ਮੋਬਾਈਲ ਜਿਹੜਾ ਹੈ ਚਾਰਜ ਰਹਿਣਾ ਚਾਹੀਦਾ।
ਸੰਭਵ ਨਹੀਂ।
ਹੈਬਚੁਅਲ ਹੋ ਗਿਆ, ਰੋਗੀ ਹੋ ਗਏ ਉਹ ਆ ਲੋਕ ਮੌਜੂਦਾ ਹਾਲਾਤਾਂ ਦੇ ਹਿਸਾਬ ਨਾਲ ਰੋਗੀ ਹੋ ਗਏ ਹੋ ਚੇਤਨ ਜੀ, ਉਹਨਾਂ ਲਈ electricity ਬੜੀ ਜ਼ਰੂਰੀ ਹੈ।
ਮੌਜੂਦਾ ਹਾਲਾਤਾਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ।
electricity ਵਾਲਾ ਜਿਹੜਾ ਵਿਸ਼ਾ ਹੈ ਕਿ ਸ਼ਾਇਦ ਇਹਦਾ ਵੀ ਇੱਕ ਤੀਜਾ episode ਬਣ ਜਾਵੇ। ਬਿਜਲੀ ਵਿਭਾਗ ਤਾਂ ਰੋਂਦਾ ਪਿਆ ਆਪਣੇ ਹੱਕ ਜਿਹੜੇ ਉਹਨਾਂ ਦੇ ਬਣਦੇ ਹੱਕ ਲੈਣ ਲਈ, ਉਹਨਾਂ ਨੂੰ ਮਿਲ ਨਹੀਂ ਰਹੇ, ਬੰਦੇ ਲੱਭ ਨਹੀਂ ਰਹੇ। ਉਹ ਵੀ ਉਹਦੇ ਤੇ ਡਿਟੇਲ ਮੈਂ ਸਟੱਡੀ ਨਹੀਂ ਕਰ ਸਕਿਆ, ਪਰ ਉਹਦੇ ਵਿੱਚ ਇੱਕ ਚੀਜ਼ ਹੈ ਵੀ ਅਜੇ ਵੀ ਉੱਥੇ ਬਹੁਤੇ ਕਨੈਕਸ਼ਨ ਨਹੀਂ ਲੱਗੇ ਆ। ਜਿਹੜੇ ਲੱਗੇ ਆ ਉਹਨਾਂ ਨੇ ਚੋਰ ਮੋਰੀਆਂ ਚੋਰ ਮੋਰੀਆਂ ਜਿਹੜੀਆਂ ਸ਼ੁਰੂ ਕੀਤੀਆਂ। ਸਰਕਾਰ ਨੇ ਜਿਹੜੀ ਹੁਣ ਅਪਰੂਵ ਕੀਤੀ ਸੀ ਤਿੰਨ ਮਹੀਨੇ ਲਈ ਵੀ ਤੁਸੀਂ ਰਜਿਸਟਰੀਆਂ ਕਰਵਾ ਲਓ ਤੇ ਇਹਨੂੰ ਆਪਣੇ ਆਪਣੇ ਨਾਮ ਕਰਾ ਲਓ, ਤਾਂ ਉਹਦੇ ਵਿੱਚ ਰਜਿਸਟਰੀ ਵਾਈਫ ਨੇ ਹਸਬੈਂਡ ਦੇ ਨਾਮ, ਹਸਬੈਂਡ ਨੇ ਵਾਈਫ ਦੇ ਨਾਮ, ਇਸ ਤਰ੍ਹਾਂ ਕਰਾ ਕੇ ਚੋਰ ਮੋਰੀਆਂ ਜਿਹੜੀਆਂ ਹੈ ਉਹ ਕੱਢੇ ਹੈਗੇ ਆ। ਪਰ ਇਲੈਕਸ਼ਨ ਜਿਹੜੀ electricity ਦੀ ਆ, ਉਹ ਬਿਜਲੀ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਕਰਾਂਗੇ, ਉਹਨਾਂ ਦਾ ਕਿੰਨਾ ਕੁ ਪੈਸਾ ਰਹਿੰਦਾ, ਕਿਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਡਿਫੀਕਲਟੀਜ਼ ਆ ਰਹੀ ਆ, ਕਿਆ ਉਹਨਾਂ ਨੂੰ ਚੂਨਾ ਲੱਗਾ ਹੈਗਾ, ਉਹ ਸ਼ਾਇਦ ਇੱਕ episode ਹੋਰ ਬਣ ਜਾਵੇ ਇਹਦੇ ਤੇ।
ਜੀ ਦੇਖੋ ਜੀ, ਹੁਣ ਆਪਾਂ ਮਾਲ ਵਿਭਾਗ ਤੇ ਆਉਂਦੇ ਹਾਂ, ਕਿਉਂਕਿ ਜਦੋਂ ਅਸੀਂ ਚਾਹੇ ਦੋ ਗੱਜ ਦਾ ਪਲਾਟ ਲੈਂਦੇ ਹਾਂ, ਚਾਹੇ ਦੋ ਮਰਲੇ ਦਾ ਲੈਂਦੇ ਹਾਂ, ਚਾਹੇ ਦੋ ਕਿੱਲਿਆਂ ਦਾ ਕੋਈ ਵੀ ਅਸੀਂ ਜ਼ਮੀਨ ਲੈਂਦੇ ਹਾਂ, ਤਾਂ ਉਸ ਤੋਂ ਬਾਅਦ ਸਭ ਤੋਂ ਮੇਨ ਪਾਰਟ ਹੁੰਦਾ ਜੀ ਅਸੀਂ ਮਾਲ ਵਿਭਾਗ ਦੇ ਕੋਲ ਜਾਂਦੇ ਹਾਂ ਤਾਂ ਰਜਿਸਟਰੀ ਕਰਵਾਉਂਦੇ ਹਾਂ ਜੀ। ਕਲੋਨੀਆਂ ਦੋ ਨੰਬਰ ਦੀਆਂ, ਪੁੱਡਾ ਅਪਰੂਵਡ। ਇੱਕ ਤੁਸੀਂ ਆਪਾਂ ਲਾਸਟ episode ਦੇ ਵਿੱਚ ਇੱਕ ਦੱਸਿਆ ਸੀਗਾ ਕਿ ਇੱਕ ਉਹ ਸਰਟੀਫਿਕੇਟ ਦਿਖਾ ਦਿੰਦੇ ਆ ਰਜਿਸਟ੍ਰੇਸ਼ਨ ਜਿਹੜਾ ਕਰਵਾਉਣ ਲਈ ਅਪਲਾਈ ਜਿਹੜੀ ਕੀਤੀ ਹੁੰਦੀ ਹੈ ਨਾ, ਉਹ ਰਸੀਦ ਕਹਿ ਲਓ ਜਾਂ ਇੱਕ ਦਿਖਾ ਦਿੰਦੇ ਆ। ਮਾਲ ਵਿਭਾਗ ਵੀ ਬਰਾਬਰ ਦਾ ਜ਼ਿੰਮੇਵਾਰ ਹੈ ਜੀ, ਕਿਉਂਕਿ ਬਿਨਾਂ ਜਦ ਪੁੱਡਾ ਦੀਆਂ ਜਿਹੜੀਆਂ ਗਾਈਡਲਾਈਨਸ ਨਹੀਂ ਕੰਪਲੀਟ ਹੈਗੀਆਂ ਤੇ ਮਾਲ ਵਿਭਾਗ ਦੇ ਮਾਲ ਅਫਸਰਾਂ ਨੇ ਕਿਵੇਂ ਫਿਰ ਰਜਿਸਟਰੀਆਂ ਕਰ ਦਿੱਤੀਆਂ ਜੀ?
ਦੇਖੋ ਚੇ ਚੇਤਨ ਜੀ, ਇਸ ਖਬਰ ਦੇ ਉੱਤੇ ਨਾ ਤਹਿਕੀਕਾਤ ਕਰਦੇ ਕਰਦੇ ਮੇਰੀ ਇੱਕ ਨਾ ਸਰਪੰਚ ਨਾਲ ਗੱਲ ਹੋਈ ਆ। ਉਹ ਸਰਪੰਚ ਨੇ ਮੈਨੂੰ ਕੁਝ ਕਾਗਜ਼ ਦਿੱਤੇ ਵੀ ਰਜਿਸਟਰੀਆਂ ਦੇ। ਉਹ ਕਹਿੰਦਾ ਵੀ ਜਿਸ ਵੇਲੇ ਇਹ ਰਜਿਸਟਰੀਆਂ ਕਰਵਾਉਣ ਆਉਂਦੇ ਸੀ ਤਾਂ ਮੇਰੇ ਕੋਲੋਂ ਤੇ ਮੈਂ ਮੋਹਰ ਲਵਾਉਣ ਆਉਂਦੇ ਹੁੰਦੇ ਸੀ ਸਰਪੰਚ ਦੀ ਵੀ ਇਹਦੇ ਤੇ ਲਗਾ ਦਿਓ। ਸਰਪੰਚ ਨੇ ਤਾਂ ਆਇਡੈਂਟੀਫਾਈ ਕਰਨਾ ਹੁੰਦਾ ਸੀ ਵੀ ਸਾਡੀ ਜਗ੍ਹਾ ਆ, ਪਿੰਡ ਦੀ ਆ, ਸ਼ਾਮਲਾਟ ਆ, ਕੀ ਆ, ਉਹਨੂੰ ਵੈਰੀਫਾਈ ਕਰਨਾ ਹੁੰਦਾ ਸੀਗਾ। ਉਹ ਉਹਦੇ ਕੋਲ ਜਿਹੜੀਆਂ ਰਜਿਸਟਰੀਆਂ, ਕਹਿੰਦੇ ਉਹਨਾਂ ਦੇ ਦੱਸਣ ਮੁਤਾਬਕ ਸਰਪੰਚ ਦੇ, ਉਹ ਕਹਿੰਦਾ ਆਇਆਂ ਨੂੰ ਮੈਂ ਕਹਿਣਾ ਵੀ ਵੀ ਉਹ ਇਹ ਫਰਾਡ ਹੈ ਉਹ
ਬਿਲਕੁਲ ਬਿਲਕੁਲ ਬਿਲਕੁਲ, ਮੇਰਾ ਵੀ ਉਸ ਵਕਤ ਕੋਲ ਹੀ ਸੀਗਾ।
ਇਹ। ਹਾਂ, ਤੁਸੀਂ ਵੀ ਕੋਲ ਬੈਠੇ ਸੀਗੇ,
ਉਹ ਕਹਿੰਦੇ ਮੈਂ ਬਹੁਤ ਮੱਥਾ ਮਾਰਿਆ ਤਾਂ ਲੋਕਾਂ ਨੇ ਕਹਿਣਾ ਪਤਾ ਨਹੀਂ ਇਹ ਖਾਰ ਖਾਂਦਾ ਯਾਰ ਸਾਡੇ ਤੋਂ,
ਖਾਰ ਖਾਦਾ। ਉਹ ਕਹਿੰਦੇ ਵੀ ਮੈਂ ਬੜਾ ਲੋਕਾਂ ਨੂੰ ਕਿਹਾ ਵੀ ਇਹ ਨਾ ਨਾ ਕਰੋ, ਇਹ ਫਰਾਡ ਹੈ, ਨਹੀਂ ਹੈ।
ਫਰੋਡ ਹੈ।
ਕਹਿੰਦਾ ਜੋ ਉਹੀ ਲੋਕ ਕਹਿੰਦਾ ਹੁਣ ਹੱਥ ਮਾਰ ਮਾਰ ਰੋਂਦੇ ਪਏ ਪਏ ਆ, ਅਸੀਂ ਫਸ ਗਏ ਆ। ਤੇ ਨਵੇਂ ਸਿਰੇ ਤੋਂ ਜਿਹੜੀ ਆਪਾਂ ਦੱਸਿਆ ਵੀ ਕਨੈਕਸ਼ਨ ਲੈਣ ਲਈ ਬਿਜਲੀ ਦੇ ਆ, ਉਹ ਕਹਿੰਦਾ ਮੁੜ ਕੇ ਫੇਰ ਰਜਿਸਟਰੀਆਂ ਚੱਕੀ ਫਿਰਦੇ ਆ। ਹੁਣ ਜੇ ਆਪਾਂ ਮਾਲ ਵਿਭਾਗ ਦੀ ਗੱਲ ਕਰੀਏ, ਦੇਖੋ ਪੁੱਡਾ ਜਿਹੜਾ ਹੈਗਾ ਉਹਦੀਆਂ ਸ਼ਰਤਾਂ ਸ਼ਰਤਾਂ ਆਪਾਂ ਪਿਛਲੀ ਵਾਰ ਵੀ ਬੋਲੀਆਂ ਸੀ, ਜਨਰਲ ਸ਼ਰਤਾਂ, ਜਨਰਲ ਸ਼ਰਤਾਂ ਤੇ ਸਰਕਾਰ ਦੀ ਫੀਸ ਹੈ।
ਜਾਣਾ ਬਿਲਕੁਲ।
ਪਰ ਪੁੱਡਾ ਦੀ ਇੱਕ ਧਾਰਾ ਸੀ ਪੰਜ, ਮੈਂ ਸਟੱਡੀ ਕਰਦਾ ਸੀਗਾ ਇੱਥੇ, ਉਹ ਧਾਰਾ ਜਿਹੜੀ ਸੀਗੀ ਉਹ ਪੰਜ ਸੀ ਮੇਰੇ ਖਿਆਲ ਉੱਨੀ ਏ ਦੇ ਤਹਿਤ ਹੈ। ਧਾਰਾ ਜਿਹੜੀ ਆ ਉਹ ਪੰਜ ਹੀ ਆ, ਠੀਕ ਹੈ ਜੀ। ਉਹ ਉੱਨੀ ਏ ਦੇ ਤਹਿਤ ਜਿਹੜਾ ਪੁੱਡਾ ਕਲੋਨੀ ਦੇ ਵਿੱਚ ਡੀਲ ਹੋ ਸਕਦੀ ਹੈ ਕਿਸੇ ਦੇ ਨਾਲ ਜਿਹਨੂੰ ਤਹਿਸੀਲਦਾਰ ਅਟੈਸਟ ਕਰਾ ਸਕਦਾ, ਰਜਿਸਟਰੀ ਨਹੀਂ ਹੋ ਸਕਦੀ। ਚੇਤਨ ਜੀ, ਇੱਕ ਸੌ ਇੱਕ ਪਰਸੈਂਟ ਰਜਿਸਟਰੀ ਨਹੀਂ ਹੋ ਸਕਦੀ। ਤੁਸੀਂ ਹੁਣ ਕੱਕੋਂ ਜਾਂ ਹਰਦੋ ਖਾਨਪੁਰ ਦੇ ਕੋਲ ਜਿਹੜੀਆਂ ਕਲੋਨੀਆਂ, ਉਹਨਾਂ ਦੀ ਐਗਜ਼ਾਮਪਲ ਲੈ ਲਓ।
ਉਹਦੇ ਵਿੱਚ ਸੱਤ ਸੌ ਦੇ ਲਗਭਗ ਪਲੋਟ ਜਿਹੜੇ ਹੈਗੇ ਆ ਮਕਾਨ ਬਣੇ ਆ, ਬਾਕੀ ਹਜੇ ਪਲੋਟ ਪਏ ਆ। ਮੈਂ ਅੱਜ ਵੀ ਗੇੜਾ ਮਾਰ ਕੇ ਆਇਆ, ਪਲੋਟ ਪਏ ਵੀ ਆ ਪੱਚੀ ਤੀਹ। ਦੇਖੋ, ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਦੇ ਕੋਲ ਕੋਈ ਅਧਿਕਾਰ ਨਹੀਂ ਜਦ ਤੱਕ ਪੁੱਡਾ ਨੇ ਉਹਨੂੰ ਮਨਜ਼ੂਰੀ ਨਹੀਂ ਦਿੱਤੀ ਜਾਂ ਪੁੱਡਾ ਨੇ ਆਪਣੀਆਂ ਸ਼ਰਤਾਂ ਨਹੀਂ ਮਨਵਾ ਲਈਆਂ।
ਫਿਰ ਮਾਲ ਅਫਸਰਾਂ ਦੀ ਮਿਲੀ ਭੁਗਤ ਤਾਂ ਸੁਭਾਵਿਕ ਹੈ ਜੀ ਇਹ ਤਾਂ, ਕਿਉਂਕਿ ਜਿਸ ਹਿਸਾਬ ਦੇ ਨਾਲ ਸਰਕਾਰ ਨੂੰ ਚੂਨਾ ਲਾਉਣ ਦੇ ਵਿੱਚ ਸਰਕਾਰੀ ਅਫਸਰਾਂ ਨੇ ਹੀ ਮਹੱਤਵਪੂਰਨ ਭੂਮਿਕਾ ਨਿਭਾਈ ਹੈ ਜੀ।
ਚੇਤਨ ਜੀ, ਸਰਕਾਰ ਨੂੰ ਚੂਨਾ ਕਾਹਤੇ ਲੱਗਾ? ਕਿਉਂਕਿ ਉੱਥੇ ਰਜਿਸਟਰੀਆਂ ਹੋ ਗਈਆਂ, ਉੱਧਰ ਬੰਦਾ ਖੜਾ ਕਰ ਦਿੱਤਾ ਤੇ ਟੈਕਸ ਦੇਣਾ ਬਚਾ ਲਿਆ। ਤੁਸੀਂ ਮੈਨੂੰ ਇੱਕ ਦੱਸੋ ਵੀ ਇਹ ਕਿਤੇ ਵੀ ਨਹੀਂ, ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਵੀ ਗੂਗਲ ਸਰਚ ਵੀ ਕਰ ਲੈਣ ਉਹ।
ਬਿਲਕੁਲ।
ਅਸੀਂ ਤਾਂ ਦਫ਼ਤਰਾਂ 'ਚ ਧੱਕੇ ਖਾ ਕੇ ਪੜਤਾਲ ਕੀਤੀ ਆ। ਉਹ ਪੰਚਾਇਤੀ ਵਿਭਾਗ ਦੇ ਜਾਂ ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੇ ਜਿਹੜਾ ਹੈਗਾ ਉਹਨਾਂ ਦੇ ਵੀ ਸਰਚ ਕਰ ਲੈਣ, ਉਹਨਾਂ ਦੇ ਪੇਜਸ ਕਰ ਲੈਣ, ਉਹਨਾਂ ਦੀ ਜਿਹੜੇ ਬਣੇ ਹੋਏ ਹੈਗੇ ਆ ਉਹਦੇ ਤੇ ਸਰਚ ਕਰ ਲੈਣ ਜਾ ਕੇ, ਕਿਤੇ ਵੀ ਇਹ ਇੰਸਟਰਕਸ਼ਨਸ ਨਹੀਂ ਹੈਗੀਆਂ ਵੀ ਤਹਿਸੀਲਦਾਰ ਪੁੱਡਾ ਦੀਆਂ ਸ਼ਰਤਾਂ ਤੋਂ ਬਗੈਰ ਰਜਿਸਟਰੀ ਕਰ ਦੇਵੇ। ਹੁਣ ਰਜਿਸਟਰੀ ਹੁੰਦੀ ਕਿੱਦਾਂ ਹੈ ਜੀ?
ਤੇ ਆਪਾਂ ਉਹ ਵੀ ਸਵਾਲ ਤੇ ਆਵਾਂਗੇ। ਫਿਰ ਆਪਾਂ ਕਹਿ ਸਕਦੇ ਕਿ ਮਿਲੀ ਭੁਗਤ ਹੈ, ਸ਼ਰੇਆਮ ਵੱਡੇ ਪੱਧਰ ਤੇ ਸਰਕਾਰ ਨੂੰ ਚੂਨਾ ਲਗਾਉਣ ਦੇ ਵਿੱਚ ਮਾਲ ਵਿਭਾਗ ਦੇ ਅਧਿਕਾਰੀਆਂ ਨੇ ਮਹੱਤਵਪੂਰਨ ਸੀ, ਮੈਂ ਤਾਂ ਭੂਮਿਕਾ ਕਹਾਂਗਾ ਜੀ ਕਿ ਬੇਹੱਦ ਮਹੱਤਵਪੂਰਨ ਭੂਮਿਕਾ ਨਿਭਾਈ ਹੈ ਜੀ।
ਤੁਸੀਂ ਮਹੱਤਵਪੂਰਨ ਦੀ ਗੱਲ ਕਰਦੇ ਆ, ਮੈਂ ਕਹਿੰਦਾ income tax ਵਿਭਾਗ ਜਿਹੜਾ ਲੱਭਦਾ ਫਿਰਦਾ ਆ ਵੀ ਇਹਦੇ ਮਾਲਕ ਕੌਣ ਹੈਗੇ ਆ, ਉਹਨਾਂ ਨੂੰ ਦੌੜ ਭੱਜ ਕਰਾਉਣ ਦੇ ਲਈ ਉਹਦਾ ਸਾਰਾ ਜ਼ਿੰਮੇਵਾਰ ਮਾਲ ਵਿਭਾਗ ਹੈ। ਉਹ ਮਾਲ ਵਿਭਾਗ ਵੀ ਵੈਸੇ ਤਾਂ ਇਹ ਵੀ ਚਾਹੀਦਾ ਵੇ ਮਾਲ ਵਿਭਾਗ ਇਨਫੋਰਮੇਸ਼ਨ ਵੀ ਦੇਵੇ। ਉਹਦਾ ਵਿਚਾਰੇ ਬੈਂਕ ਅਕਾਊਂਟਸ ਜਾਂ ਆਧਾਰ ਕਾਰਡ ਰਾਹੀਂ ਲਿੰਕ ਕਰਕੇ ਹੀ ਦੇਖਦੇ ਆ ਵੀ ਕਿਹਦੇ ਕਿੰਨਾ ਅਕਾਊਂਟ 'ਚ ਪੈਸਾ, ਉਹਦੇ ਅਕਾਊਂਟ 'ਚ ਪੈਸਾ ਇਮੀਡੀਏਟਲੀ ਆ ਗਿਆ ਤਾਂ ਉਹਦੀ ਪੜਤਾਲ ਸ਼ੁਰੂ ਹੋ ਗਈ। ਪਰ ਮਾਲ ਵਿਭਾਗ ਨੇ ਕਿਉਂ ਨਹੀਂ ਇਨਫੋਰਮ ਕੀਤਾ income tax ਨੂੰ? ਉਹਨੇ ਕਿਉਂ ਨਹੀਂ ਪ੍ਰਸ਼ਾਸਨ ਨੂੰ ਜਾਂ ਡਿਪਟੀ ਕਮਿਸ਼ਨਰ ਨੂੰ ਜਾਂ ਸੰਬੰਧਿਤ ਸਰਕਾਰ ਨੂੰ ਕਿਉਂ ਨਹੀਂ ਉਹਨਾਂ ਨੇ ਇਨਫੋਰਮ ਕੀਤਾ ਵੀ ਜਿਹੜਾ ਹੈਗਾ ਇਹ ਗਲਤ ਰਜਿਸਟਰੀਆਂ ਹੋ ਰਹੀਆਂ? ਹੁਣ ਰਜਿਸਟਰੀ ਮਾਲ ਵਿਭਾਗ income tax ਦਾ ਵੀ ਦੋਸ਼ੀ ਆ।
ਦੋਸ਼ੀ ਹੈ, ਬਿਲਕੁਲ।
ਠੀਕ ਹੈ ਜੀ। ਹੁਣ ਰਜਿਸਟਰੀ
ਰਜਿਸਟਰੀਆਂ ਕਿਵੇਂ ਹੁੰਦੀਆਂ?
ਰਜਿਸਟਰੀਆਂ ਚੇਤਨ ਜੀ, ਦੇਖੋ, ਤੁਸੀਂ ਕਿਤੇ ਜਾ ਕੇ ਤੁਸੀਂ ਵਿਜ਼ਿਟ ਘੱਟ ਕੀਤਾ ਹੋਣਾ, tehsil ਹੁਸ਼ਿਆਰਪੁਰ 'ਚ ਚਲ ਜਾਓ, ਉੱਥੇ ਇੱਕ ਦੇ ਨਾਮ ਤੇ ਲਾਇਸੈਂਸ ਆ ਤਾਂ ਉਹਨੇ ਤਿੰਨ ਦਫ਼ਤਰ ਖੋਲ੍ਹੇ ਹੋਆ ਏਜੰਟਸ ਨੇ।
ਏਜੰਟਸ।
ਜਿਸ ਤਰ੍ਹਾਂ ਹੁਣ ਅਸੀਂ ਦੋ ਸੋਫਿਆਂ ਤੇ ਬੈਠੇ ਆ, ਇੱਕ ਕਹਿੰਦੇ ਆ ਦੂਜਾ ਉਹ ਤਿੰਨ ਉਹਨੇ ਆਫਿਸ ਖੋਲ੍ਹੇ ਹੋਆ। ਜਿਸ ਵੇਲੇ ਜਿਹੜਾ ਇੱਕ ਆਫਿਸ ਹੈ ਉਹਦੇ 'ਚ ਟਾਈਪ ਕਰਨਾ ਜਾਂ ਜੋ ਵੀ ਉਹਨਾਂ ਨੇ ਲਿਆ, ਟਾਈਪ ਦਾ ਲਾਇਸੈਂਸ ਲਿਆ, ਅਸ਼ਟਾਮ ਦਾ ਲਾਇਸੈਂਸ ਲਿਆ, ਕੁਛ ਵੀ ਲਿਆ, ਉਹ ਲਿਆ। ਵਕੀਲ ਉੱਥੋਂ ਕਿਰਾਏ ਤੇ ਮਿਲ ਜਾਂਦੇ ਆ, ਲੰਬੜਦਾਰ ਉੱਥੋਂ ਕਿਰਾਏ ਤੇ ਮਿਲ ਜਾਂਦੇ ਆ, ਕੁਛ ਵੀ ਕਰਨ ਦੇ ਲਈ। ਉਹ ਫਿਰ ਜਿਸਲੇ ਕਿਤੇ ਸਾਡੇ ਵਰਗਾ ਡੀਸੀ ਨੂੰ ਪੁੱਛ ਲੈਂਦਾ, ਡੀਸੀ ਵੱਲੋਂ ਜਿਸਲੇ ਜਾਂ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਉਹਨਾਂ ਨੇ ਛਾਪਾਮਾਰੀ ਕੀਤੀ ਜਾਂਦੀ, ਉਹ ਦੋ ਆਫਿਸ ਬੰਦ ਹੋ ਜਾਂਦੇ ਆ, ਤੀਜੇ 'ਚ ਉਹ ਬਹਿ ਜਾਂਦਾ, ਉਹਨਾਂ ਨੂੰ ਲੱਭਦਾ ਕੋਈ ਨਹੀਂ। ਪੱਤਰਕਾਰ ਵੀ ਸ਼ਰਮਿੰਦਾ ਹੋ ਜਾਂਦਾ, ਮੀਡੀਆ ਵੀ ਸ਼ਰਮਿੰਦਾ ਹੁੰਦਾ ਵੀ ਤੁਸੀਂ ਝੂਠ ਬੋਲੀ ਜਾਂਦੇ ਆ, ਪ੍ਰਸ਼ਾਸਨ ਵੀ ਕਹਿੰਦਾ ਗਲਤ ਗੱਲਾਂ ਨਾ ਕਰਿਆ ਕਰੋ। ਜਦ ਕਿ ਉਹਨਾਂ ਦੇ ਬੋਰਡ, ਇੱਕ ਆਫਿਸ ਤੇ ਬੋਰਡ ਹੁੰਦਾ, ਦੋ ਬਿਨਾਂ ਬੋਰਡ ਤੋਂ ਲੱਗੇ ਹੁੰਦੇ ਆ। ਹੁਣ ਉਹ ਜਿਹੜੇ ਬੰਦੇ ਬੈਠੇ ਆ, ਉਹ ਕਮਾਈ ਆਪਣੇ ਲਾਇਸੈਂਸ ਦੇ ਥਰੂ ਘੱਟ ਕਰਦੇ ਆ, ਇਸ ਤਰ੍ਹਾਂ ਦੀ ਮਿਲੀ ਭੁਗਤ ਦੇ ਨਾਲ ਕਰਦੇ।
ਏਜੰਟਗਿਰੀ ਕਰਕੇ ਜ਼ਿਆਦਾ ਕਰਦੇ ਆ।
ਤੁਸੀਂ ਹੁਣ ਦੇਖੋ ਫਰਦ ਆਈ ਹੋਊਗੀ, ਜਿਸਲੇ ਰਜਿਸਟਰੀ ਹੋਈ ਆ ਫਰਦ ਵੀ ਆਈ ਹੋਣੀ ਆ, ਫਰਦ ਆਂਦੀ ਆ, ਫਰਦ ਵੇਰੀਫਾਈ ਹੁੰਦੀ ਆ, ਪਟਵਾਰੀ ਰਾਹੀਂ ਹੁੰਦੀ ਆ, ਸਰਪੰਚ ਤੇ ਵੀ ਮੋਹਰ ਹੋ ਕੀ ਰਿਹਾ, ਸਰਪੰਚ ਦੀ ਮੋਹਰ ਹੋ ਗਈ ਆ।
ਬਿਲਕੁਲ।
ਸਰਪੰਚ ਦਾ ਬੰਦੇ ਨੂੰ ਵੇਰੀਫਾਈ ਕਰਦਾ ਜਾਂ ਉਹ ਆਪਣੀ ਥਾਂ ਨੂੰ ਵੇਰੀਫਾਈ ਕਰਦਾ ਵੀ ਮੇਰੇ ਪਿੰਡ ਦੀ ਆ, ਉਹ ਉਹਦੇ ਤੇ ਕੀ ਕੀ ਹਰ ਬਾਕੀ ਕੰਮ ਤਾਂ ਮਾਲ ਵਿਭਾਗ ਦਾ।
ਹਾਂ, ਬਾਕੀ ਕੰਮ ਤਾਂ ਪਟਵਾਰੀਆਂ ਦਾ, ਹੋਰਾਂ ਦਾ ਕੰਮ ਆ।
ਦੇਖੋ ਮੈਨੂੰ ਤਾਂ ਇਹ ਪਤਾ ਸੀ ਵੀ ਹਰ ਉੜਦੀ ਉੜਦੀ ਗੱਲ ਪਤਾ ਲੱਗੀ ਵੀ ਮੈਨੂੰ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਤੱਕ ਪਰ ਰਜਿਸਟਰੀ ਜਿਹੜਾ ਹੈ ਉਹ ਇਹਦੇ ਵਿੱਚ ਲੈਣ ਦੇਣ ਹੁੰਦਾ ਰਿਹਾ।
ਆ ਜਿਹੜੀਆਂ ਇਹ ਆਪਾਂ ਜਿਸ ਕਲੋਨੀ ਦੀ ਗੱਲ ਕਰ ਰਹੇ ਹਾਂ, ਕੱਕੋਂ ਦੇ ਜਿਹੜੇ ਵਿੱਚ ਕਲੋਨੀ ਹੈ,
ਇਸ ਕਲੋਨੀ ਦੇ ਕਿਹਨੇ ਲਿਆ ਕਿਹਨੇ ਨਹੀਂ ਲਿਆ, ਇਹ ਵੀ ਪੜਤਾਲ ਦਾ ਵਿਸ਼ਾ ਹੈ। ਅਗਰ ਇਹ ਪੜਤਾਲ ਪ੍ਰਸ਼ਾਸਨ ਨੇ ਕਰਨੀ ਹੈ। ਤੁਸੀਂ ਦੇਖੋ ਵੀ ਜਿਸਲੇ ਆਪਾਂ ਰਜਿਸਟਰੀ ਕਰਨ ਜਾਂਦੇ ਹਾਂ, ਉੱਥੇ ਕੀ ਕੀ ਲੈ ਕੇ ਜਾਂਦੇ ਹਾਂ ਰਜਿਸਟਰੀ? ਅਸੀਂ ਆਪਣੇ ਡਾਕੂਮੈਂਟਸ ਲਿਜਾਂਦੇ ਹਾਂ, ਫਰਦ ਲਿਜਾਂਦੇ ਹਾਂ, ਸੇ ਡੀਡ ਜਿਹੜੀ ਹੋਈ ਉਹ ਹੁੰਦੀ ਆ ਜਾਂ ਪੇਸ਼ਗੀ ਰਕਮ ਦਿੱਤੀ ਉਹ ਹੁੰਦੀ, ਉਹ ਲਿਜਾਂਦੇ ਹਾਂ। ਉਸ ਤੋਂ ਬਾਅਦ ਪਟਵਾਰੀ ਦੀ ਰਿਪੋਰਟ ਹੈ, ਗੋਦਾਵਰ ਦੀ ਰਿਪੋਰਟ ਹੈ, ਰਿਪੋਰਟਾਂ ਤੇ ਰਿਪੋਰਟਾਂ ਉੱਪਰ ਚੱਲਦੀਆਂ ਜਾਂਦੀਆਂ, ਤਹਿਸੀਲਦਾਰ ਦੇ ਕੋਲ ਜਾਂਦੀ ਆ, ਤਹਿਸੀਲਦਾਰ ਨੇ ਦੇਖਣਾ ਹੁੰਦਾ ਇਹ ਇਹ ਜਿਹੜਾ ਰਕਬਾ ਹੈਗਾ ਇਹ ਕਮਰਸ਼ੀਅਲ ਆ, ਐਗਰੀਕਲਚਰ ਹੈ, ਕਿਹੜਾ ਹੈ।
ਰਿਪੋਰਟਾਂ ਤੇ ਰਿਪੋਰਟਾਂ, ਬਿਲਕੁਲ।
ਤੇ ਉਹ ਸ਼ਬਦ ਐਗਰੀਕਲਚਰ ਹੈ, ਪ੍ਰੋਫੈਸ਼ਨਲ ਹੈ, ਮੈਨੂੰ ਤਾਂ ਇਹ ਪਤਾ ਲੱਗਾ ਪਰ ਵੇਰੀਫਾਈ ਨਹੀਂ ਹੋਇਆ। ਇਹ ਜਿਹੜੇ ਪ੍ਰੋਫੈਸ਼ਨਲ plots ਹੈਗੇ ਆ, ਇਹਨਾਂ ਨੂੰ ਐਗਰੀਕਲਚਰ ਲੈਂਡ ਦਰਸਾ ਕੇ ਰਜਿਸਟਰੀਆਂ ਕੀਤੀਆਂ ਗਈਆਂ ਹੈਗੀਆਂ। ਔਰ ਇਹ ਜਿਹੜੀਆਂ ਰਜਿਸਟਰੀਆਂ ਹੈਗੀਆਂ, ਅਗਰ ਇਹ ਸਾਰੀਆਂ ਕੱਢ ਕੇ ਇਹਦਾ ਪੜਤਾਲ ਕੀਤੀ ਜਾਵੇ ਤਾਂ ਇਹ ਗੋਰਖ ਧੰਦਾ ਬਹੁਤ ਵੱਡੇ ਪੱਧਰ ਤੱਕ।
ਅੱਛਾ, ਇਹ ਆਪਾਂ ਪਿਛਲੇ episode 'ਚ ਕਿਹਾ ਸੀ ਕਿ ਸੱਠ ਪੈਂਹਠ ਕਰੋੜ ਦਾ ਚੂਨਾ ਲੱਗਿਆ ਜੀ, ਮਤਲਬ ਕਿ ਚੂਨਾ ਲੱਗੇ ਤੋਂ ਭਾਵ ਹੈ ਕਿ ਜਿਹੜੇ ਕਲੋਨੀ ਮਾਲਕ ਸੀ, ਚਲੋ ਸਾਨੂੰ ਵੀ ਨਹੀਂ ਪਤਾ ਕਿਹੜੇ ਆ ਜੀ ਉਹ, ਨਾ ਅਜੇ ਤੱਕ income tax ਮਹਿਕਮੇ ਨੂੰ ਪਤਾ ਲੱਗਿਆ ਹੈ ਨਾ, ਹੋ ਸਕਦਾ ਮਾਲ ਵਿਭਾਗ ਤੋਂ ਇਹਦੀ ਜਾਣਕਾਰੀ
ਨਹੀਂ, ਸਾਨੂੰ ਪਤਾ ਲੱਗ ਗਿਆ, ਅਜੇ ਦਰਸ਼ਕਾਂ ਨੂੰ ਦੱਸ ਨਹੀਂ ਰਹੇ ਅਸੀਂ।
ਨਹੀਂ। ਅੱਛਾ ਚਲੋ, ਸਾਡੇ ਜਿਹੜੇ ਹਲੇ ਤੱਥ ਰਹਿੰਦੇ ਆਪਾਂ ਉਹ ਕੰਪਲੀਟ ਕਰ ਲਈਏ, ਜ਼ਰੂਰ ਠੋਕ ਕੇ ਨਾਮ ਲਵਾਂਗੇ ਉਹਨਾਂ ਦੇ ਵੀ। ਪਰ ਇਹ ਗੱਲ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਫਿਰ ਇਹ ਬੇਨਿਯਮੀਆਂ ਨੂੰ ਜਿਹੜਾ ਇਹ ਕਾਨੂੰਨ ਨੂੰ ਜਿਹੜਾ ਛਿੱਕੇ ਟੰਗ ਕੇ ਇਸ ਤਰ੍ਹਾਂ ਕਲੋਨੀਆਂ ਕੱਟੀਆਂ ਗਈਆਂ, ਇਹਨਾਂ ਦੀ ਜਿਹੜੀ ਦੀਪਕ ਜੀ ਜਾਂਚ ਆ, ਮੈਨੂੰ ਲੱਗਦਾ ਕਿ ਵਿਜੀਲੈਂਸ ਤੋਂ ਘੱਟ ਈਡੀ ਤੋਂ ਜ਼ਿਆਦਾ ਮਾਰਕ ਹੋਣੀ ਚਾਹੀਦੀ ਹੈ, ਈਡੀ ਤੋਂ ਹੋਣੀ ਚਾਹੀਦੀ ਹੈ।
ਨਹੀਂ, ਈਡੀ ਜਿਹੜਾ ਈਡੀ ਤੋਂ ਜਾਂ ਇਹ ਕਹੋ ਇੰਟੈਲੀਜੈਂਸ ਕੋਈ ਵੀ ਹੈ ਜਿਹੜੀ ਇਮਾਨਦਾਰੀ ਨਾਲ ਤਾਂ ਕਰੇ ਤਾਂ ਬਹੁਤ ਵੱਡਾ। ਤੁਸੀਂ ਇੱਕ ਦੇਖੋ ਵੀ ਤਹਿਸੀਲਦਾਰ ਦੇ ਵੱਡੇ ਉੱਪਰ ਜ਼ਮੀਨ ਦੀ ਲਿਖਤ ਪੜਤ ਦੀ ਜਾਂ ਉਸ ਨੂੰ ਖਰੀਦਣ ਵੇਚਣ ਦੀ ਉਹਦੀ ਕਿੱਡੀ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ ਹੁੰਦੀ, ਬਿਲਕੁਲ।
ਔਰ ਕਿੰਨੀਆਂ ਕਲੋਨੀਆਂ, ਸੌ ਡੇਢ ਸੌ ਦੇ ਕਰੀਬ ਕਲੋਨੀ ਹੁਸ਼ਿਆਰਪੁਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ। ਮੈਂ ਅਜੇ ਲਿਸਟ ਮੈਨੂੰ ਅੱਜ ਆਈ ਸੀ, ਮੈਂ ਪੂਰੀ ਵੇਰੀਫਾਈ ਨਹੀਂ ਕਿ ਉਹ ਕੀਤੀ ਪੂਰੀ, ਉਹ ਮੈਂ ਪੜ੍ਹੀ ਨਹੀਂ।
ਜ਼ਿਲ੍ਹੇ ਦੇ ਵਿੱਚ।
ਵੈਸੇ ਤਾਂ ਬਾਈ ਫੋਨ ਨੰਬਰ ਉਹਦੇ ਮਾਲਕਾਂ ਦੇ ਨਾਮ ਹੈ, ਉਹ ਕਿਹੜੀ ਨਾਮ ਤੇ ਕਲੋਨੀ ਆ, ਕਿਹੜੇ ਪਿੰਡ ਦੇ ਵਿੱਚ ਆ, ਕਿੰਨਾ ਰਕਬਾ ਆ, ਕੀ ਕੀ ਉਹਦੇ ਲਈ ਕੀਤਾ ਆ, ਕਿਸ ਤਰ੍ਹਾਂ, ਇਸ ਤਰ੍ਹਾਂ ਦੀਆਂ ਜਿਹੜੀਆਂ ਅਣਅਧਿਕਾਰਤ ਕਲੋਨੀਆਂ ਉਹ ਵੈਬਸਾਈਟ ਦੇ ਉੱਪਰ ਮੌਜੂਦ ਆ, ਉਹਦੀ ਲਿਸਟ ਹੈ। ਉਹਦੇ ਵਿੱਚ ਤੁਸੀਂ ਦੇਖੋ ਵੀ ਕਿਸੇ ਵੀ ਤਹਿਸੀਲਦਾਰ ਨੇ ਜਾ ਕੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਵੀ, ਪਟਵਾਰੀ ਨੇ, ਸਰਪੰਚ ਨੇ ਉੱਥੇ ਜਾ ਕੇ ਵੇਰੀਫਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇਹ ਪੁੱਡਾ ਰਾਹੀਂ ਇਹਦੀ ਗੇਮ ਖੇਡੀ ਜਾ ਰਹੀ ਹੈ ਜਾਂ ਵੈਸੇ ਹੀ ਪਲਾਟ ਕੀਤੇ ਜਾ ਰਹੇ ਆ। ਔਰ ਕਿੱਡਾ ਵੱਡਾ
ਮਤਲਬ ਕਿ ਇੱਕ ਗੱਲ ਤਾਂ ਕਲੀਅਰ ਕੱਟ ਆ, ਚਾਹੇ ਮੈਂ ਆ ਚਾਹੇ ਤੁਸੀਂ ਹੋ, ਜੇਕਰ ਅਸੀਂ ਆਪਣੀ ਆਪਣੀ ਮਾਲਕੀਅਤ ਵਾਲੀ ਜ਼ਮੀਨ ਦੇ ਵਿੱਚ ਵੀ ਅਸੀਂ ਪਲਾਟ ਕੱਟਦੇ ਹਾਂ, ਉਹਨੂੰ ਇੱਕ ਕਲੋਨੀ ਦਾ ਰੂਪ ਦਿੰਦੇ ਤਾਂ ਸਾਨੂੰ ਪੁੱਡਾ ਅਪਰੂਵਡ ਕਰਵਾਉਣੀ ਹੀ ਪੈਣੀ ਹੈ ਜੀ, ਉਸ ਤੋਂ ਬਿਨਾਂ ਕੁਝ ਨਹੀਂ ਸੰਭਵ।
ਦੇਖੋ, ਜਿਹੜਾ ਪਿਛਲੀ ਵਾਰ ਅਸੀਂ ਲੈਟਰ ਦਰਸ਼ਕਾਂ ਨੂੰ ਦਿਖਾਉਂਦੇ ਸੀਗੇ, ਹੱਥ 'ਚ ਫੜਿਆ, ਉਹ ਸਿਰਫ ਪੁੱਡਾ ਕੋਲੋਂ ਇਨੀਸ਼ੀਅਲ ਸਟੇਜ ਤੇ ਮਨਜ਼ੂਰੀ ਲੈਣੀ ਹੁੰਦੀ ਤੇ ਅਸੀਂ ਰਜਿਸਟ੍ਰੇਸ਼ਨ ਕਰਵਾ ਲਈ ਆ, ਰਜਿਸਟ੍ਰੇਸ਼ਨ ਕਰਵਾ ਰਹੇ ਆ, ਉਹਦੇ ਪ੍ਰਤੀ ਅਸੀਂ ਫੀਸ ਭਰ ਦਿੱਤੀ ਆ, ਪਰ ਪੁੱਡਾ ਦੀਆਂ ਸ਼ਰਤਾਂ ਉਹਦੇ 'ਚ ਬਿਜਲੀ, ਪਾਣੀ, ਪਾਣੀ ਦੀ ਨਿਕਾਸੀ, ਟਰੀਟਮੈਂਟ ਪਲਾਂਟ ਹੈ, ਪਾਰਕ ਹੈ, ਕਈ ਕਈ ਕੁਛ ਹੈ, ਪਾਰਕਿੰਗ ਦੀ ਜਗ੍ਹਾ ਹੈ।
ਟਰੀਟਮੈਂਟ ਪਲਾਂਟ, ਸੜਕਾਂ ਵਾ
ਉਹ ਪ੍ਰੂਵ ਕਰਨ ਤੋਂ ਬਾਅਦ ਪੁੱਡਾ ਦੇ ਅਧਿਕਾਰੀਆਂ ਨੇ ਵਿਜ਼ਿਟ ਕਰਨਾ ਹੁੰਦਾ ਉਹਦੇ ਤੇ। ਉਹ ਇਸੇ ਕਰਕੇ ਜਿਹੜਾ ਹੈ tehsil ਪੱਧਰ ਤੇ ਮਿਲੀ ਭੁਗਤ ਹੁੰਦੀ ਆ, ਕਿਉਂਕਿ ਪੁੱਡਾ ਜਿਹੜੀ ਹੈ ਉਹਦੇ ਅਧਿਕਾਰੀਆਂ ਨੂੰ ਹਜੇ ਉਹਨੇ ਕਿਹਾ ਵੀ ਇਹਨਾਂ ਨੇ ਤਾਂ ਹਜੇ ਐਪਲੀਕੇਸ਼ਨ ਹੀ ਦਿੱਤੀ ਆ ਤੇ ਬਾਕੀ ਤਾਂ ਇਹਨਾਂ ਨੇ ਕੰਮ ਕਰਨਾ ਆ।
ਕਰਨਾ।
ਉਹ ਜਿੰਨਾ ਚਿਰ ਪੁੱਡਾ ਅਧਿਕਾਰੀਆਂ ਨੂੰ ਤੁਸੀਂ ਨਹੀਂ ਦੱਸਣਾ ਵੀ ਸਾਡੀ ਕਲੋਨੀ ਕੰਪਲੀਟ ਹੈ, ਅਸੀਂ ਹੁਣ ਇਹਨੂੰ ਸੇਲ ਤੇ ਲਾਣਾ, ਇਹਦੇ plots ਜਿਹੜੇ ਆ ਜਾਂ ਇਹਦੀ ਕਲੋਨੀ ਦੇ ਜਿਹੜੇ ਮਕਾਨ ਬਣਾਏ ਆ ਅਸੀਂ ਉਹ ਸੇਲ ਕਰਨੇ ਆ, ਓਨਾ ਚਿਰ ਉਹਨਾਂ ਨੇ ਨਹੀਂ ਆਉਣਾ ਹੈਗਾ। ਉਹ ਤਾਂ ਜਿਸ ਵੇਲੇ ਉਹਨਾਂ ਨੂੰ ਤੁਸੀਂ ਇਨਫਰ ਉਹਨਾਂ ਨੂੰ ਇਨਫੋਰਮੇਸ਼ਨ ਦੇਣੀ ਨਹੀਂ, ਮਾਲ ਵਿਭਾਗ ਇੱਕ ਐਸਾ ਚੱਕਰ ਵੀ ਉਹ ਰਚਦਾ ਆ, ਮਾਲ ਵਿਭਾਗ ਹੈ, ਉਹਦੇ ਨਾਲ ਸੰਬੰਧਿਤ ਜਿੰਨੇ ਵੀ ਆ, ਚਾਹੇ ਟਾਈਪਿਸਟ ਆ, ਚਾਹੇ ਸਟਾਂਪ ਫਰੋਸ਼ ਆ, ਜਿੰਨੇ ਵੀ ਬੈਠੇ ਹੋ, ਇੱਕ ਐਸਾ ਗੇਮ ਵੱਜਦੀ ਆ। ਉਹ ਗੇਮ ਵੱਜਣ ਤੋਂ ਬਾਅਦ ਪਲਾਟ ਹੋ ਜਾਂਦੇ ਆ। ਜਿਹੜੇ ਹੁਣ ਮਾਲਕ ਆ ਉਹ ਉਸ ਬੰਦੇ ਨੂੰ ਮੋਹਰੇ ਕਰਕੇ ਪਾਵਰ ਆਫ ਅਟਾਰਨੀ ਦੇ ਕੇ ਰਜਿਸਟਰੀ ਕਰਾ ਕੇ ਪਰੇ ਜਾਂਦੇ ਆ।
ਪਰ income tax, ਜੇਕਰ income tax ਵਿਭਾਗ ਰਿਹਾ ਇਹਨੂੰ ਪਾਰਟੀ ਬਣਾਉਣਾ ਹੋਵੇ ਤਾਂ tehsil ਮਹਿਕਮੇ ਨੂੰ ਕਰ ਸਕਦਾ ਜੀ ਫਿਰ ਇਹ,
ਪਾਰਟੀ ਦੇਖੋ ਇਨਕਮ, ਚੇਤਨ ਜੀ, ਬੰਦਾ ਉਹ ਜਿਹੜਾ ਹੈ ਉਹ income tax ਵਿਭਾਗ ਲਈ ਉਹ ਦੋਸ਼ੀ
ਜਿਹਦੇ ਖਾਤੇ 'ਚ ਆਇਆ ਗਿਆ ਸਾਰਾ ਪੈਸਾ,
ਜਿਹਦੇ ਖਾਤੇ 'ਚ ਪੈਸੇ ਆਏ ਆ। ਖਾਤੇ ਦੇ ਵਿੱਚੋਂ ਪੈਸੇ ਕਿਹਦੇ ਖਾਤੇ 'ਚ ਗਏ ਆ ਉਹਨਾਂ ਨੇ ਕੋਈ ਲੈਣਾ ਦੇਣਾ ਨਹੀਂ, ਉਹ ਉਹਦੀ ਮਰਜ਼ੀ ਨਾਲ ਟਰਾਂਸਫਰ ਹੋਏ ਆ। ਜਿਹੜੀ income tax ਨੇ ਉਸ ਬੰਦੇ ਨੂੰ ਹੀ ਫੜਨਾ। ਹੁਣ ਉਹ ਜਾਂ ਤਾਂ ਉਹ ਪੌਣੇ ਦੋ ਕਰੋੜ ਦੇ ਲਗਭਗ, ਉਹ ਤਾਂ ਕਿਉਂਕਿ ਇੱਕ ਪਰਸੈਂਟ ਦੋ ਵਿਆਜ ਹਰ ਮਹੀਨੇ ਪੈ ਰਿਹਾ ਉਹਦਾ, ਫੇਰ ਜਾਂ ਤਾਂ ਉਹ ਤੇ ਪੇਸ਼ ਹੋ ਕੇ ਉਹਨਾਂ ਨੂੰ ਦੱਸੇ ਵੀ ਆਹ ਹੈਗਾ ਜੀ ਆ, ਨਹੀਂ ਤਾਂ ਉਹਨੂੰ ਉਹਦੇ ਸਿਰ ਤਾਂ ਪੇ ਹੋਈ ਆ ਜੀ, ਜਿੱਦਾਂ ਆਪਾਂ ਪਿਛਲੇ episode 'ਚ ਵੀ ਕਿਹਾ ਹੋਵੇ, ਜਾਂ ਉਹ ਆਪਣੀ ਬਲੀ ਦੇ ਦੇਵੇ
ਜਾਂ ਨਾਮ ਦੱਸ ਦੇਵੇ ਮਾਲਕ ਦਾ।
ਜਾਂ ਨਾਮ ਦੱਸ ਦੇਵੇ ਉਹਨਾਂ ਦੇ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ ਸਾਰਿਆਂ ਦਾ।